ਆਓ ਹੱਕੀਏ। ਸਵਾਰੀਆਂ ਨੇ ਕੁਝ ਜੱਕੋ ਤੱਕੇ ਜਿਹਾ ਕੀਤਾ ਤੇ ਫਿਰ ਵਿੱਚੋਂ ਕਿਸੇ ਆਖਿਆ, ਜਾਣਾ ਤਾਂ ਐ ਜੇ ਛੇੜ ਦਵੇਂ ਹੁਣੇ। ਹੁਣੇ ਲਓ, ਬੱਸ ਬੈਠਣ ਦੀ ਦੇਰ ਐ। ਬਾਰੂ ਨੇ ਘੋੜੇ ਦੇ ਮੂੰਹ ਕੋਲੋਂ ਲਗਾਮ ਫੜ ਕੇ ਟਾਂਗੇ ਦਾ ਮੂੰਹ ਅੱਡੇ ਵੱਲ ਨੂੰ ਘੁਮਾ ਦਿੱਤਾ। ਤਹਿਸੀਲ ਅੱਪੜਨਾ ਅਸੀਂ ਪੇਸ਼ੀ ਤੇ ਸਮਰਾਲੇ। ਉਹ ਮਖਾਂ ਬੈਠੋ ਤਾਂ ਸਹੀ, ਘੁੱਗੀ ਨਹੀਂ ਖੰਘਣ ਦਿੰਦਾ। ਸਵਾਰੀਆਂ ਟਾਂਗੇ 'ਚ ਬਹਿ ਗਈਆਂ। ਇੱਕ ਸਵਾਰ ਦਾ ਹੋਕਾ ਦਿੰਦਿਆਂ ਬਾਰੂ ਨੇ ਟਾਂਗੇ ਨੂੰ ਅੱਡੇ ਵੱਲ ਨੂੰ ਤੋਰ ਲਿਆ। ਅਜੇ ਹੋਰ ਚਾਹੀਦੀ ਇੱਕ ਸਵਾਰੀ? ਵਿੱਚੋਂ ਇੱਕ ਸਵਾਰੀ ਨੇ ਟਾਂਗੇ ਵਾਲੇ ਨੂੰ, ਆਖਰ ਟਾਂਗੇ ਵਾਲਾ ਹੀ ਨਾ ਨਿਕਲਿਆ, ਬੁੱਝ ਕੇ ਆਖਿਆ, ਚੱਲ ਕਰ ਲੈਣ ਦੇ ਇਹਨੂੰ ਵੀ ਆਪਣਾ ਘਰ ਪੂਰਾ। ਵਿੱਚੋਂ ਹੀ ਕਿਸੇ ਨੇ ਉੱਤਰ ਦਿੱਤਾ, ਅਸੀਂ ਜਾਣੋ ਬਿੰਦ ਮਗਰੋਂ ਅੱਪੜ ਲਾਂਗੇ। ਅੱਡੇ ਤੋਂ ਬਾਰੂ ਨੇ ਟਾਂਗਾ ਬਾਜ਼ਾਰ ਵੱਲ ਭਜਾ ਲਿਆ। ਬਾਜ਼ਾਰ ਦੇ ਗੱਭੇ ਬਾਰੂ ਨੇ ਟਾਂਗੇ ਦੇ ਬੰਬ ਉੱਤੋਂ ਤਣ ਕੇ ਹੋਕਾ ਮਾਰਿਆ, ਜਾਂਦਾ ਕੋਈ ਕੱਲਾ ਸਵਾਰ ਖੰਨੇ ਵੀ ਓਏ, ਕੱਲੇ ਸਵਾਰ ਨੂੰ ਲੁੱਟਣਾ ਹੀ ਰਾਹ 'ਚ। ਬਾਜ਼ਾਰ ਵਿੱਚੋਂ ਕਿਸੇ ਉੱਚੀ ਟੋਕ ਕੇ ਬਾਰੂ ਨੂੰ ਮਸ਼ਕਰੀ ਕੀਤੀ। ਬਾਜ਼ਾਰ ਵਿੱਚ ਹਾਸਾ ਪੈ ਗਿਆ। ਬਾਰੂ ਦੇ ਚਿੱਟੇ ਦੰਦ ਤੇ ਲਾਲ ਬੁੱਟ ਦਿਖਣ ਲੱਗੇ। ਉਹਦੀਆਂ ਗੱਲ੍ਹਾਂ ਫੁੱਲ ਕੇ ਚਮਕੀਆਂ ਤੇ ਹਾਸੇ ਵਿੱਚ ਹਾਸਾ ਰਲਾ ਕੇ ਸਵਾਰ ਲਈ ਹੋਕਾ ਦਿੰਦਿਆਂ ਉਹਨੇ ਘੋੜਾ ਮੋੜ ਲਿਆ। ਅੱਡੇ ਵਿੱਚ ਆ ਕੇ ਸੜਕ ਦੇ ਇੱਕ ਪਾਸੇ ਖੰਨੇ ਦੇ ਰੁੱਖ ਟਾਂਗਾ ਲਾਇਆ ਤੇ ਆਪ ਫੜ੍ਹੀ ਵਾਲੇ ਕੋਲ ਆ ਬੈਠਾ। ਕੀਤੀ ਨਾ ਉਹੀ ਗੱਲ? ਟਾਂਗੇ ਵਾਲੇ ਨੂੰ ਟਲਿਆ ਵੇਖ ਕੇ ਇੱਕ ਸਵਾਰ ਬੋਲਿਆ, ਉਹ ਬਈ ਟਾਂਗੇ ਵਾਲਿਆ, ਸਾਨੂੰ ਹੁਣ ਐਵੇਂ ਹੈਰਾਨ ਕਰਨਾ ਹੈ? ਇੱਕ ਹੋਰ ਸਵਾਰ ਨੇ ਆਖਿਆ, ਮਖਾਂ ਅਟਕਣਾ ਨਹੀਂ ਆਪਾਂ ਨੇ ਲੰਬੜਦਾਰਾ, ਬਸ ਇੱਕ ਸਵਾਰ ਦੀ ਝਾਕ ਆ, ਆ ਗਿਆ ਚੰਗਾ, ਨਹੀਂ ਤੇ ਤੁਰ ਪਾਂਗੇ। ਬਾਰੂ ਨੇ ਦਿਲ ਧਰਾਇਆ। ਸਵਾਰੀਆਂ ਨੂੰ ਕਾਹਲੀਆਂ ਪਈਆਂ ਵੇਖ ਕੇ ਕੁੰਨਣ ਨੇ ਆਪਣੇ ਟਾਂਗੇ ਨੂੰ ਇੱਕ ਕਦਮ ਹੋਰ ਅੱਗੇ ਕਰਦਿਆਂ ਹੋਕਾ ਦਿੱਤਾ, ਚੱਲ ਚਾਰੇ ਸਵਾਰ ਲੈ ਕੇ ਤੁਰਦਾ ਖੰਨੇ ਨੂੰ। ਤੇ ਉਹ ਚੜਾਉਣ ਲਈ ਬਾਰੂ ਵੱਲ ਬਿਟ-ਬਿਟ ਝਾਕਣ ਲੱਗਾ। ਟਲ ਜਾ ਓਏ, ਟਲ ਜਾ ਨਾਈਆ, ਟਲ ਜਾ ਤੂੰ ਲੱਛਣਾਂ ਤੋਂ। ਬਾਰੂ ਨੇ ਕੁੰਨਣ ਵੱਲ ਅੱਖਾਂ ਕੱਢੀਆਂ ਤੇ ਸਵਾਰੀਆਂ ਨੂੰ ਵਰਗਲਾਉਣ ਤੋਂ ਬਚਾਉਣ ਲਈ ਉਹਨੇ ਤੀਵੀਆਂ ਤੇ ਕੁੜੀਆਂ ਕਤਰੀਆਂ ਦੀ ਆ ਰਹੀ ਰੰਗ ਬਰੰਗੀ ਟੋਲੀ ਵੱਲ ਤੱਕਦਿਆਂ ਕਿਹਾ, ਚੱਲਦੇ ਹੋ ਚੱਲਦੇ ਹਾਂ ਸਰਦਾਰੋ ਆਪਾਂ ਹੁਣ, ਬਸ ਉਹ ਆ ਗਈਆਂ ਸਵਾਰੀਆਂ।
Punjab twenty four seven T V ਦੇ ਸੁਣੋ ਕਹਾਣੀ ਪ੍ਰੋਗਰਾਮ ਵਿੱਚ ਤੁਹਾਡਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill ਤੇ ਅੱਜ ਦੇ ਸੁਣੋ ਕਹਾਣੀ ਪ੍ਰੋਗਰਾਮ ਵਿੱਚ ਅਸੀਂ Santokh Singh Dhir ਦੀ ਇੱਕ ਕਹਾਣੀ ਕੋਈ ਇੱਕ ਸਵਾਰ ਚੁਣੀ ਹੈ, ਜੋ ਬਹੁਤ ਪ੍ਰਸਿੱਧ ਹੋਈ ਹੈ। ਸੋ ਭਾਈ ਕਾਹਨ ਸਿੰਘ ਨਾਭਾ ਨੇ ਮਹਾਨ ਕੋਸ਼ ਵਿੱਚ ਧੀਰ ਸ਼ਬਦ ਦੇ ਅਰਥ ਦਿੱਤੇ ਹਨ: ਧੀਰਜ, ਜੋ ਛੇਤੀ ਨਾ ਘਬਰਾਵੇ, ਬਲਵਾਨ, ਹਉਮੈ ਰਹਿਤ, ਗੰਭੀਰ, ਸਥਿਰ ਮਨ ਵਾਲਾ, ਜਿਸ ਦਾ ਮਨ ਡੋਲਦਾ ਨਾ ਹੋਵੇ, ਜੋ ਗੰਭੀਰ ਵੀ ਹੋਵੇ, ਸਹਿਣਸ਼ੀਲ ਵਿਅਕਤੀ, ਜੋ ਦੁੱਖ, ਸੁੱਖ, ਹਾਨੀ, ਲਾਭ, ਆਨੰਦ, ਕਲੇਸ਼ ਵਿੱਚ ਇੱਕਸਾਰ ਰਵੇ ਤੇ ਸੰਤੁਲਿਤ ਬੁੱਧੀ ਵਾਲਾ ਵਿਅਕਤੀ। ਗੁਰਬਚਨ ਸਿੰਘ ਭੁੱਲਰ Santokh Singh Dhir ਬਾਰੇ ਕਹਿੰਦੇ ਹਨ ਕਿ ਧੀਰ ਜੀ ਵਿੱਚ ਇੱਕ ਅਨੋਖਾ ਸਾਹਿਤਕ ਨਖਰਾ ਸੀ। ਇਹ ਨਖਰਾ ਲਿਖਤ ਦਾ ਖਰੜਾ ਤਿਆਰ ਕਰਨ ਸਮੇਂ ਤੇ ਫਿਰ ਉਹਨੂੰ ਛਪਾਉਣ ਸਮੇਂ ਖਾਸ ਕਰਕੇ ਉਜਾਗਰ ਹੁੰਦਾ ਸੀ। ਉਹ ਬਹੁਤ ਸੋਹਣੇ ਕਾਗਜ਼ ਦੇ ਉੱਤੇ ਮੋਤੀਆਂ ਵਰਗੀ ਲਿਖਾਈ ਵਿੱਚ ਕੋਈ ਵੀ ਕੱਟ ਵੱਢ ਕੀਤੇ ਬਿਨਾਂ ਖਰੜਾ ਤਿਆਰ ਕਰਦੇ ਅਤੇ ਕਾਗਜ਼ਾਂ ਨੂੰ ਬੜੇ ਗਹੁ ਨਾਲ ਚਿਣਦੇ। ਉਹਨਾਂ ਦੇ ਖਰੜੇ ਦੇ ਕਿਸੇ ਕਾਗਜ਼ ਦੀ ਕੋਈ ਵੀ ਕੰਨੀ ਕਦੀ ਵੀ ਮੁੜੀ ਨਹੀਂ ਸੀ ਹੁੰਦੀ। ਉਹ ਹੋਰ ਕੋਈ ਵੀ ਅੱਤਿਆਚਾਰ ਤਾਂ ਅੱਖੋਂ ਓਹਲੇ ਕਰ ਸਕਦੇ ਸਨ, ਪਰ ਭੈੜੀ ਛਪਾਈ, ਗਲਤ ਲਿਖਾਈ ਜਾਂ ਪ੍ਰੂਫਾਂ ਦੀਆਂ ਗਲਤੀਆਂ ਉਹ ਆਪਣੀਆਂ ਰਚਨਾਵਾਂ ਵਿੱਚ ਕਿਤੇ ਵੀ ਨਹੀਂ ਸਨ ਸਹਿ ਸਕਦੇ। Santokh Singh Dhir ਦੀ ਪ੍ਰਸਿੱਧ ਕਹਾਣੀ ਕੋਈ ਇੱਕ ਸਵਾਰ ਉੱਨੀ ਸੌ ਪੰਜਾਹ ਤੋਂ ਬਾਅਦ ਆਰੰਭ ਹੋਈ ਪੰਜਾਬੀ ਸਾਹਿਤ ਵਿੱਚ ਨਵੀਂ ਕਹਾਣੀ ਲਹਿਰ ਦਾ ਹਿੱਸਾ ਮੰਨੀ ਜਾਂਦੀ ਹੈ। Santokh Singh Dhir ਦੀਆਂ ਉਸ ਸਮੇਂ ਦੀਆਂ ਹੋਰ ਪ੍ਰਸਿੱਧ ਕਹਾਣੀਆਂ ਸਵੇਰ ਹੋਣ ਤੱਕ ਉੱਨੀ ਸੌ ਪਚਵੰਜਾ ਤੇ ਸਾਂਝੀ ਕੰਧ ਉੱਨੀ ਸੌ ਅਠਵੰਜਾ ਦੇ ਸਮੇਂ ਲਿਖੀਆਂ ਗਈਆਂ ਸਨ ਤੇ ਕੋਈ ਇੱਕ ਸਵਾਰ ਕਹਾਣੀ ਵਿੱਚ ਮਨੁੱਖੀ ਸੰਵੇਦਨਾ, ਇਕੱਲਾਪਣ ਅਤੇ ਅਸਥਿਰਤਾ ਨੂੰ ਬਹੁਤ ਸੁੰਦਰ ਢੰਗ ਨਾਲ ਪੇਸ਼ ਕੀਤਾ ਗਿਆ ਹੈ। ਧੀਰ ਜੀ ਨੇ ਕਹਾਣੀ ਰਾਹੀਂ ਵਿਖਾਇਆ ਹੈ ਕਿ ਕਿਵੇਂ ਮਨੁੱਖ ਅਕਸਰ ਹੀ ਕਿਸੇ ਅਣਜਾਣੀ ਆਸ ਵਿੱਚ ਜਿਉਂਦਾ ਹੈ, ਜੋ ਉਹਨੂੰ ਜੀਵਨ ਦੇ ਨਿਰਾਸ਼ਤਾ ਭਰੇ ਪਲਾਂ ਵਿੱਚ ਵੀ ਉਤਸ਼ਾਹ ਦਿੰਦੀ ਹੈ। ਤੇ ਇਹ ਕਹਾਣੀ ਸਮਾਜ ਵਿੱਚ ਆ ਰਹੇ ਜ਼ਬਰਦਸਤ ਬਦਲਾਅ ਨੂੰ ਵੀ ਦਰਸਾਉਂਦੀ ਹੈ। Santokh Singh Dhir ਬਾਰੇ ਕੁਝ ਗੱਲਾਂ ਹੋਰ ਕਰਦੇ ਹਾਂ। Santokh Singh Dhir ਦਾ ਜਨਮ ਦੋ ਸਤੰਬ ਦਸੰਬਰ ਉੱਨੀ ਸੌ ਵੀਹ ਨੂੰ ਪਿੰਡ ਬੱਸੀ ਪਠਾਣਾ, ਜ਼ਿਲ੍ਹਾ ਪਟਿਆਲਾ, ਜੋ ਕਿ ਹੁਣ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ, ਵਿੱਚ ਹੋਇਆ ਸੀ। ਉਹਨਾਂ ਦਾ ਦਾਦਕਾ ਪਿੰਡ ਖੰਨੇ ਲਾਗੇ ਢਢੇਰੀ ਸੀ। ਉਹਨਾਂ ਦੇ ਪਿਤਾ ਜੀ ਦਾ ਨਾਂ ਗਿਆਨੀ ਈਸ਼ਰ ਸਿੰਘ ਤੇ ਮਾਤਾ ਜੀ ਦਾ ਨਾਂ ਸ਼੍ਰੀਮਤੀ ਮਾਇਆ ਦੇਵੀ ਸੀ। ਸਕੂਲ ਵਿੱਚ ਉਹ ਸਿਰਫ ਛੇ ਜਮਾਤਾਂ ਹੀ ਰਸਮੀ ਤੌਰ ਤੇ ਪੜ੍ਹਾਈ ਕਰ ਸਕੇ ਸਨ। ਅੱਠ ਭੈਣ ਭਰਾਵਾਂ ਵਿੱਚੋਂ ਸਭ ਤੋਂ ਵੱਡੇ ਹੋਣ ਕਰਕੇ ਨਿੱਕੀ ਉਮਰੇ ਹੀ ਪਿਤਾ ਪੁਰਖੀ ਪੇਸ਼ੇ ਦਰਜੀ ਦੇ ਕੰਮ ਤੇ ਉਹਨਾਂ ਨੂੰ ਲਾ ਦਿੱਤਾ ਗਿਆ।
ਘਰੋਗੀ ਤੇ ਆਰਥਿਕ ਹਾਲਤ ਚੰਗੀ ਨਾ ਹੋਣ ਕਰਕੇ ਉਹ ਉੱਚ ਵਿੱਦਿਆ ਹਾਸਲ ਨਾ ਕਰ ਸਕਿਆ। ਉਸਨੇ ਉੱਨੀ ਸੌ ਪੰਤਾਲੀ ਵਿੱਚ ਗਿਆਨੀ ਤੇ ਉੱਨੀ ਸੌ ਬਵੰਜਾ ਵਿੱਚ ਮੈਟ੍ਰਿਕ, ਉਹ ਵੀ ਸਿਰਫ ਅੰਗਰੇਜ਼ੀ ਦੀ ਪ੍ਰੀਖਿਆ ਨਾਲ ਪਾਸ ਕੀਤੀ। ਕੁਝ ਚਿਰ ਉਹ ਸਕੂਲ ਵਿੱਚ ਅਧਿਆਪਕ ਵਜੋਂ ਉਹਨਾਂ ਨੇ ਸੇਵਾ ਨਿਭਾਈ। Santokh Singh Dhir ਸਾਹਿਬ ਨੇ ਸ਼ੁਰੂ ਸ਼ੁਰੂ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਧਰਮ ਪ੍ਰਚਾਰਕ ਵਜੋਂ ਵੀ ਨੌਕਰੀ ਕੀਤੀ ਸੀ, ਪਰ ਫਿਰ ਬਾਅਦ ਵਿੱਚ ਕੁੱਲ ਵਕਤੀ ਲੇਖਕ ਤੇ ਕੁਮਰ ਕਾਮਰੇਡ ਵਜੋਂ ਉਹ ਖੱਬੀ ਸੋਚ ਵੱਲ ਚਲੇ ਗਏ ਤੇ ਉਹਦੇ ਨਾਲ ਪਰਨਾਏ ਗਏ। ਉਹ ਸਾਹਿਤ ਲੇਖਣ ਵੱਲ ਵੀ ਰੁਚਿਤ ਹੋ ਗਏ ਅਤੇ ਨਿਰੋਲ ਸਾਹਿਤਕਾਰ ਸਾਰੀ ਉਮਰ ਲੰਘਾ ਦਿੱਤੀ। ਉਹਨਾਂ ਨੇ ਪੂਰੀ ਉਮਰ ਕਲਮ ਵਾਹੀ ਅਤੇ ਇਸ ਦੇ ਸਿਰ ਤੇ ਹੀ ਆਪਣਾ ਤੇ ਆਪਣੇ ਪਰਿਵਾਰ ਦਾ ਜੀਵਨ ਨਿਰਵਾਹ ਕੀਤਾ। ਆਪ ਆਰਥਿਕ ਤੰਗੀਆਂ ਤੁਰਸ਼ੀਆਂ ਵਿੱਚ ਪਲੇ, ਪੜ੍ਹੇ ਤੇ ਜਵਾਨ ਹੋਏ। ਉਹਨਾਂ ਨੇ ਗਰੀਬੀ ਤੇ ਦੱਬੇ ਕੁਚਲੇ ਲੋਕਾਂ ਨੂੰ ਨੇੜਿਓਂ ਵੇਖਿਆ ਸੀ। ਇਸੇ ਕਰਕੇ ਉਹਨਾਂ ਨੇ ਜੋ ਕੁਝ ਵੀ ਲਿਖਿਆ ਉਹ ਲੋਕਾਂ ਦੇ ਹੱਕ ਵਿੱਚ ਸੀ। ਪੰਜਾਬੀ ਵਿੱਚ ਕੁੱਲ ਵਕਤੀ ਲੇਖਕ ਬਣਨ ਦੇ ਫੈਸਲੇ ਦਾ ਭਾਵ ਆਰਥਿਕ ਸੰਘਰਸ਼ ਨੂੰ ਆਪਣੇ ਜੀਵਨ ਦਾ ਅਟੁੱਟ ਅੰਗ ਬਣਾਉਣਾ ਸੀ। ਨਿਰੰਤਰ ਸੰਘਰਸ਼ ਦੇ ਇਸ ਫੈਸਲੇ ਦਾ ਦਾ ਪਰ ਉਹਨਾਂ ਨੇ ਕਦੀ ਵੀ ਝੋਰਾ ਨਹੀਂ ਸੀ ਕੀਤਾ। Santokh Singh Dhir ਨੂੰ ਉਹਨਾਂ ਦੇ ਨਾਟਕ ਮਿੱਤਰ ਪਿਆਰਾ ਲਈ ਉੱਨੀ ਸੌ ਬਹੱਤਰ ਵਿੱਚ ਸਾਹਿਤ ਅਕਾਦਮੀ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ ਸੀ। ਫਿਰ ਉਹਨਾਂ ਨੂੰ ਉੱਨੀ ਸੌ ਛਿਆਨਵੇਂ ਵਿੱਚ ਦੁਬਾਰਾ ਸਾਹਿਤ ਅਕਾਦਮੀ ਅਵਾਰਡ ਉਹਨਾਂ ਦੀ ਨਿੱਕੀ ਕਹਾਣੀਆਂ ਦੀ ਕਿਤਾਬ ਪੱਖੀ ਲਈ ਦੇ ਕੇ ਨਿਵਾਜਿਆ ਗਿਆ ਸੀ। ਉਹਨਾਂ ਮੌਤ ਤੋਂ ਬਾਅਦ ਆਪਣਾ ਸਰੀਰ ਵੀ ਪੀ ਜੀ ਆਈ ਨੂੰ ਦਾਨ ਕਰ ਦਿੱਤਾ ਸੀ। ਸੋ Santokh Singh Dhir ਨਾਂ ਦੀ ਪ੍ਰਸਿੱਧ ਕਹਾਣੀ ਅੱਜ ਦੇ ਸੁਣੋ ਕਹਾਣੀ ਪ੍ਰੋਗਰਾਮ ਵਿੱਚ ਅਸੀਂ ਚੁਣੀ ਹੈ, ਜਿਸ ਦਾ ਨਾਂ ਹੈ ਕੋਈ ਇੱਕ ਸਵਾਰ। ਸੂਰਜ ਦੀ ਟਿੱਕੀ ਨਾਲ ਟਾਂਗਾ ਜੋੜ ਕੇ ਅੱਡੇ ਵਿੱਚ ਲਾਉਂਦਿਆਂ ਬਾਰੂ ਟਾਂਗੇ ਵਾਲੇ ਨੇ ਹੋਕਾ ਦਿੱਤਾ, ਉਹ ਜਾਂਦਾ ਕੋਈ ਇੱਕ ਸਵਾਰ ਖੰਨੇ ਨੂੰ ਉਹ ਬਈ। ਸਿਆਲ ਵਿੱਚ ਇੰਨੇ ਸਾਝਰੇ ਸਬੱਬ ਨਾਲ ਭਾਵੇਂ ਕੋਈ ਸਵਾਰੀ ਆ ਜਾਵੇ, ਨਹੀਂ ਤਾਂ ਰੋਟੀ ਟੁੱਕ ਖਾ ਕੇ ਧੁੱਪ ਚੜ੍ਹੇ ਹੀ ਘਰੋਂ ਲੋਕ ਬਾਹਰ ਨਿਕਲਦੇ ਆ। ਪਰ ਬਾਰੂ ਇਸ ਸਬੱਬ ਤੋਂ ਵੀ ਕਿਉਂ ਖੁੰਝੇ? ਪਾਲੇ ਵਿੱਚ ਠਰਦਿਆਂ ਵੀ ਉਹ ਸਭ ਤੋਂ ਪਹਿਲਾਂ ਆਪਣਾ ਟਾਂਗਾ ਅੱਡੇ ਵਿੱਚ ਲਾਉਣ ਦੀ ਹੀ ਸੋਚਦਾ। ਬਾਰੂ ਨੇ ਬਾਜ਼ਾਰ ਵੱਲ ਮੂੰਹ ਕਰਕੇ ਏਕਣ ਜ਼ੋਰ ਨਾਲ ਹੋਕਾ ਮਾਰਿਆ, ਜਿਵੇਂ ਉਹਨੂੰ ਕੁੱਲ ਇੱਕੋ ਹੀ ਸਵਾਰ ਚਾਹੀਦਾ ਹੋਵੇ। ਪਰ ਬਾਜ਼ਾਰ ਵੱਲੋਂ ਇੱਕ ਵੀ ਸਵਾਰ ਨਾ ਆਇਆ। ਫਿਰ ਉਹਨੇ ਪਿੰਡ ਤੋਂ ਆਉਂਦੀਆਂ ਵੱਖੋ ਵੱਖ ਡੰਡੀਆਂ ਵੱਲ ਅੱਖਾਂ ਚੁੱਕ ਕੇ ਆਸ ਨਾਲ ਤੱਕਦਿਆਂ ਹੋਏ ਹੋਕੇ ਲਾਏ। ਪਤਾ ਨਹੀਂ ਕਦੇ-ਕਦੇ ਸਵਾਰੀਆਂ ਨੂੰ ਕੀ ਸੱਪ ਸੁੰਘ ਜਾਂਦਾ ਹੈ। ਬਾਰੂ ਸੜਕ ਦੇ ਇੱਕ ਪਾਸੇ ਫੜ੍ਹੀ ਵਾਲੇ ਕੋਲ ਬਹਿ ਕੇ ਬੀੜੀ ਪੀਣ ਲੱਗਾ। ਬਾਰੂ ਦਾ ਚੁਸਤ ਘੋੜਾ ਨਿਚੱਲਾ ਹੋ ਕੇ ਖਲੋ ਨਹੀਂ ਸੀ ਸਕਦਾ।
ਦੋ ਤਿੰਨ ਵਾਰ ਘੋੜੇ ਨੇ ਨਾਸਾਂ ਫੁਲਾ ਕੇ ਫਰਾਟੇ ਮਾਰੇ, ਪੂਛ ਹਿਲਾਈ ਤੇ ਫਿਰ ਆਪੇ ਦੋ ਤਿੰਨ ਕਦਮ ਤੁਰ ਪਿਆ। "ਬੱਸ ਓਏ ਬੱਸ ਪੁੱਤਰਾ, ਕਾਹਲਾ ਕਿਉਂ ਪੈਣਾ? ਚੱਲਦੇ ਆਂ, ਆ ਲੈਣ ਦੇ ਕਿਸੇ ਅੱਖਾਂ ਦੇ ਅੰਨ੍ਹੇ ਤੇ ਗੱਠ ਦੇ ਪੂਰੇ ਨੂੰ।" ਮੌਜ ਨਾਲ ਹੱਸਦਿਆਂ ਬਾਰੂ ਨੇ ਨੱਠ ਕੇ ਘੋੜੇ ਦੀਆਂ ਵਾਗਾਂ ਫੜੀਆਂ ਤੇ ਉਹਨੂੰ ਕੱਸ ਕੇ ਟਾਂਗੇ ਦੇ ਬੰਬ ਨਾਲ ਬੰਨ੍ਹ ਦਿੱਤਾ। ਸਟੇਸ਼ਨ ਉੱਤੇ ਗੱਡੀ ਨੇ ਕੂਕ ਮਾਰੀ। ਰੇਲ ਦੀ ਕੂਕ ਬਾਰੂ ਦੇ ਦਿਲ ਵਿੱਚ ਖੁੱਭ ਗਈ। ਉਸ ਨੇ ਰੇਲ ਨੂੰ ਮਾਂ ਦੀ ਗਾਲ੍ਹ ਕੱਢੀ ਤੇ ਨਾਲੇ ਰੇਲ ਬਣਾਉਣ ਵਾਲੇ ਨੂੰ ਵੀ। ਪਹਿਲੋਂ ਜਨਤਾ ਲੰਘੀ ਸੀ, ਹੁਣ ਡੱਬਾ। ਸਾਲੀਆਂ ਘੰਟੇ ਘੰਟੇ ਮਗਰੋਂ ਗੱਡੀਆਂ ਚੱਲਣ ਲੱਗ ਪਈਆਂ ਨੇ। ਤੇ ਫੇਰ ਬਾਰੂ ਨੇ ਜ਼ੋਰ ਨਾਲ ਸਵਾਰੀ ਲਈ ਹੋਕਾ ਮਾਰਿਆ। ਇੱਕ ਬੀੜੀ ਉਹਨੇ ਹੋਰ ਸੁਲਗਾਈ ਤੇ ਇੰਨਾ ਲੰਬਾ ਸੂਟਾ ਖਿੱਚਿਆ ਕਿ ਅੱਧੀ ਬੀੜੀ ਫੂਕ ਦਿੱਤੀ। ਬਾਰੂ ਨੇ ਧੂੰਏਂ ਦੇ ਫਰਾਟੇ ਛੱਡਦਿਆਂ ਬੀੜੀ ਨੂੰ ਗਾਲ ਕੱਢ ਕੇ ਸੁੱਟ ਦਿੱਤਾ। ਮਿਰਚਾਂ ਵਾਂਗ ਧੂੰਆਂ ਉਹਦੇ ਮੂੰਹ ਵਿੱਚ ਲੜਨ ਲੱਗਾ ਸੀ। ਘੋੜੇ ਤੋਂ ਟਿਕ ਨਹੀਂ ਸੀ ਹੁੰਦਾ। ਉਹਨੇ ਇੱਕ ਦੋ ਵਾਰ ਪੌੜ ਚੁੱਕ-ਚੁੱਕ ਧਰਤੀ ਉੱਤੇ ਮਾਰੇ। ਮੂੰਹ ਵਿੱਚ ਲੋਹੇ ਦੀ ਲਗਾਮ ਚੱਬ-ਚੱਬ ਬੂਥੀ ਘੁਮਾਈ। ਗੱਡੀ ਦੀਆਂ ਚੂਲਾਂ ਜਰਕੀਆਂ, ਸਾਜ਼ ਜਰਕਿਆ, ਖੰਭਾਂ ਦੀ ਰੰਗ-ਬਰੰਗੀ ਕਲਗੀ ਹਵਾ ਵਿੱਚ ਫਰਕੀ ਤੇ ਗਲ ਨਾਲ ਲਟਕਦੇ ਰੇਸ਼ਮੀ ਰੁਮਾਲ ਹਿੱਲਣ ਲੱਗੇ। ਬਾਰੂ ਨੂੰ ਆਪਣੇ ਘੋੜੇ ਦੀ ਚੁਸਤੀ ਉੱਤੇ ਮਾਣ ਹੋਇਆ। ਉਹਨੇ ਬੁੱਲ੍ਹਾਂ ਨਾਲ ਪੁਚਕਾਰ ਕੇ ਆਖਿਆ, "ਬੱਸ ਓਏ ਵੈਲੀਆ, ਕਰਦੇ ਆਂ ਹੁਣੇ ਹਵਾ ਨਾਲ ਗੱਲਾਂ।" "ਤੇਰਾ ਘੋੜਾ ਚੇਤੰਨ ਬੜਾ ਹੈ ਬਾਰੂ, ਟਪੂ ਟਪੂ ਕਰਦਾ ਰਹਿੰਦਾ ਹੈ," ਫੜ੍ਹੀ ਵਾਲੇ ਨੇ ਆਖਿਆ। "ਉਹ ਕੀ ਅੰਤ ਹੈ," ਬਾਰੂ ਮਾਣ ਵਿੱਚ ਹੁੱਬ ਕੇ ਬੋਲਿਆ। "ਲਿਬਾਸ ਤਾਂ ਵੇਖ ਤੂੰ, ਪਿੰਡੇ ਤੇ ਮੱਖੀ ਤਿਲਕਦੀ ਐ? ਪੁੱਤਾਂ ਆਂਗਣ ਸੇਵਾ ਕਰੀਦੀ ਐ ਨੱਥਿਆ।" "ਪਸ਼ੂ ਬਚਦਾ ਵੀ ਤੇ ਤਾਂ ਹੀ ਐ," ਨੱਥੂ ਨੇ ਯਕੀਨ ਨਾਲ ਕਿਹਾ। ਦਿਨ ਚੰਗਾ ਚੜ੍ਹ ਆਇਆ ਸੀ, ਪਰ ਖੰਨੇ ਜਾਣ ਵਾਲਾ ਇੱਕ ਸਵਾਰ ਵੀ ਅਜੇ ਤੱਕ ਨਹੀਂ ਸੀ ਆਇਆ। ਹੋਰ ਵੀ ਤਿੰਨ ਚਾਰ ਟਾਂਗੇ ਅੱਡੇ ਵਿੱਚ ਆ ਖੜ੍ਹੇ ਸਨ ਤੇ ਕੁੰਨਣ ਵੀ ਸੜਕ ਦੇ ਦੂਜੇ ਪਾਸੇ ਖੰਨੇ ਦੀ ਹੀ ਰੁੱਖ ਟਾਂਗਾ ਖਿਲਾਰ ਕੇ ਸਵਾਰੀਆਂ ਲਈ ਹੋਕੇ ਦੇਣ ਲੱਗ ਪਿਆ ਸੀ। ਹੱਥ ਵਿੱਚ ਝੋਲਾ ਫੜੀ ਇੱਕ ਸ਼ੌਕੀਨ ਜਿਹਾ ਬਾਬੂ ਬਾਜ਼ਾਰ ਵੱਲੋਂ ਆਉਂਦਾ ਦਿਸਿਆ। ਬਾਰੂ ਉਹਦੀ ਚਾਲ ਪਛਾਣਨ ਲੱਗਾ। ਬਾਬੂ ਅੱਡੇ ਦੇ ਹੋਰ ਨੇੜੇ ਆ ਗਿਆ, ਪਰ ਅਜੇ ਤੱਕ ਉਹਦੇ ਪੈਰਾਂ ਨੇ ਕਿਸੇ ਪਾਸੇ ਦਾ ਰੁੱਖ ਨਹੀਂ ਸੀ ਕੀਤਾ। "ਚੱਲ ਇੱਕ ਸਵਾਰ ਸਰਹੰਦ ਦਾ, ਕੋਈ ਅਮਲੋਹ ਜਾਂਦਾ ਬਈ ਓਏ।" ਆਵਾਜ਼ਾਂ ਉੱਚੀਆਂ ਹੋਣ ਲੱਗੀਆਂ, ਪਰ ਸਵਾਰ ਦੀ ਮਰਜ਼ੀ ਦਾ ਪਤਾ ਨਾ ਲੱਗਿਆ। ਬਾਰੂ ਨੇ ਖੰਨੇ ਦਾ ਹੋਕਾ ਲਾਇਆ। ਸਵਾਰ ਨੇ ਸਿਰ ਨਾ ਚੁੱਕਿਆ। ਕਾਹਨੂੰ ਬੋਲਦੇ ਨੇ, ਮੂੰਹੋਂ ਛੇਤੀ ਜੈਂਟਲਮੈਨ ਆਦਮੀ, ਬਾਰੂ ਨੇ ਮਨ ਵਿੱਚ ਨਿੰਦਿਆ ਤੇ ਬਾਬੂ ਖੰਨੇ ਦੇ ਰੁੱਖ ਖੜ੍ਹੇ ਟਾਂਗੇ ਕੋਲ ਆ ਕੇ ਖਲੋ ਗਿਆ।
ਹੋਰ ਹੈ ਬਈ ਕੋਈ ਸਵਾਰੀ? ਉਹਨੇ ਮਸੀਂ ਬੋਲ ਕੇ ਪੁੱਛਿਆ। ਬਾਬੂ ਨੇ ਅਦਬ ਨਾਲ ਝੋਲਾ ਫੜਨਾ ਚਾਹੁੰਦਿਆਂ ਆਖਿਆ, ਤੁਸੀਂ ਬੈਠੋ ਬਾਬੂ ਜੀ ਮੋਹਰੇ, ਹੁਣੇ ਹੱਕ ਦਿੰਨੇ ਆਂ, ਬਸ ਇੱਕ ਸਵਾਰ ਲੈ ਲਈਏ। ਪਰ ਬਾਬੂ ਨੇ ਝੋਲਾ ਨਾ ਫੜਾਇਆ ਤੇ ਹਵਾ ਵਿੱਚ ਤੱਕਦਾ ਚੁੱਪਚਾਪ ਖੜਾ ਰਿਹਾ। ਐਵੇਂ ਘੰਟਾ ਭਰ ਤਾਂਗੇ ਵਿੱਚ ਬੈਠੇ ਰਹਿਣ ਦਾ ਕੀ ਮਤਲਬ? ਬਾਰੂ ਨੇ ਜ਼ੋਰ ਨਾਲ ਇੱਕ ਸਵਾਰ ਲਈ ਹੋਕਾ ਦਿੱਤਾ, ਜਿਵੇਂ ਉਹਨੂੰ ਬਸ ਇੱਕੋ ਹੀ ਸਵਾਰ ਚਾਹੀਦਾ ਹੈ। ਬਾਬੂ ਜਰਾ ਟਹਿਲ ਕੇ ਟਾਂਗੇ ਦੇ ਅਗਲੇ ਪਾਇਦਾਨ ਦੇ ਜਰਾ ਕੁ ਨੇੜੇ ਹੋ ਗਿਆ। ਬਾਰੂ ਨੇ ਹੌਸਲੇ ਨਾਲ ਇੱਕ ਹੋਕਾ ਹੋਰ ਦਿੱਤਾ। ਬਾਬੂ ਨੇ ਆਪਣਾ ਝੋਲਾ ਟਾਂਗੇ ਦੀ ਅਗਲੀ ਗੱਦੀ ਉੱਤੇ ਰੱਖ ਦਿੱਤਾ ਤੇ ਆਪ ਪਤਲੂਨ ਦੀਆਂ ਜੇਬਾਂ ਵਿੱਚ ਹੱਥ ਪਾ ਕੇ ਟਹਿਲਣ ਲੱਗ ਪਿਆ। ਬਾਰੂ ਨੇ ਘੋੜੇ ਦੀ ਪਿੱਠ ਉੱਤੇ ਪਿਆਰ ਨਾਲ ਥਾਪੀ ਮਾਰੀ ਤੇ ਫੇਰ ਟਾਂਗੇ ਦੀਆਂ ਪਿਛਲੀਆਂ ਗੱਦੀਆਂ ਨੂੰ ਐਵੇਂ ਜਰਾ ਠੀਕ ਠਾਕ ਜਿਹਾ ਕਰਨ ਲੱਗ ਪਿਆ। ਇੰਨੇ ਚਿਰ ਵਿੱਚ ਇੱਕ ਸਾਈਕਲ ਆ ਕੇ ਟਾਂਗੇ ਦੇ ਕੋਲ ਰੁਕ ਗਿਆ। ਥੋੜ੍ਹੀ ਜਿਹੀ ਗੱਲ ਚੜ੍ਹੇ ਚੜ੍ਹਵਾਏ ਸਾਈਕਲ ਵਾਲੇ ਨੇ ਬਾਬੂ ਨਾਲ ਕੀਤੀ ਤੇ ਉਹ ਗੱਦੀ ਤੋਂ ਆਪਣਾ ਝੋਲਾ ਚੁੱਕਣ ਲੱਗਾ। ਬਾਰੂ ਨੇ ਘਟਦੇ ਦਿਲ ਨਾਲ ਆਖਿਆ, ਹਵਾ ਸਾਂਭਣੀ ਹੈ ਬਾਊ ਜੀ। ਪਰ ਸਾਈਕਲ ਬਾਬੂ ਨੂੰ ਲੈ ਕੇ ਤੁਰਦਾ ਹੋਇਆ। ਗੋਡੇ ਗੋਡੇ ਦਿਨ ਚੜ੍ਹ ਆਇਆ। ਠਿੱਠ ਜਿਹਾ ਹੋ ਕੇ ਬਾਰੂ ਫੇਰ ਸੜਕ ਦੇ ਇੱਕ ਪਾਸੇ ਫੜ੍ਹੀ ਵਾਲੇ ਕੋਲ ਬਹਿ ਗਿਆ। ਉਹਦਾ ਜੀ ਕੈਂਚੀ ਦੀ ਸਿਗਰਟ ਪੀਣ ਨੂੰ ਕੀਤਾ, ਪਰ ਦੋ ਪੈਸੇ ਵਾਲੀ ਸਿਗਰਟ ਅਜੇ ਉਹ ਕਿਹੜੇ ਹੌਸਲੇ ਨਾਲ ਪੀਵੇ? ਫੇਰਾ ਅੱਜ ਇੱਕੋ ਮਸੀਂ ਲੱਗਦਾ ਦੀਂਹਦਾ ਸੀ। ਚਾਰ ਆਨੇ ਸਵਾਰੀ ਦੇ ਐ ਤੇ ਖੰਨੇ ਦੀ ਤੇ ਛੇ ਸਵਾਰੀਆਂ ਤੋਂ ਵੱਧ ਹੁਕਮ ਨਹੀਂ। ਤਿੰਨ ਰੁਪਈਏ ਤਾਂ ਘੋੜੇ ਦੇ ਹੀ ਢਿੱਡ 'ਚ ਪੈ ਜਾਂਦੇ ਨੇ। ਉਹਦੇ ਮਨ ਵਿੱਚ ਲੂਣ ਜਿਹੀ ਲੱਗੀ, ਇਉਂ ਇੱਥੇ ਉਹ ਕਿਉਂ ਬੈਠਾ ਹੈ? ਉਹ ਉੱਠ ਕੇ ਟਾਂਗੇ ਦੀ ਪਿਛਲੀ ਗੱਦੀ ਉੱਤੇ ਬਹਿ ਗਿਆ ਤਾਂ ਜੋ ਪਹਿਲੀ ਨਜ਼ਰੇ ਸਵਾਰ ਨੂੰ ਟਾਂਗਾ ਬਿਲਕੁਲ ਖਾਲੀ ਨਾ ਜਾਪੇ। ਟਾਂਗੇ ਵਿੱਚ ਬੈਠਾ ਉਹ ਲਾਰਾ ਲੱਪਾ ਲਾਰਾ ਲੱਪਾ ਗੁਣਗੁਣਾਉਣ ਲੱਗਾ ਤੇ ਫੇਰ ਹੀਰ ਦਾ ਟੱਪਾ। ਪਰ ਛੇਤੀ ਹੀ ਉਹਦੇ ਮਨ ਵਿੱਚ ਅਚਵੀ ਜਿਹੀ ਲੱਗੀ। ਟੱਪੇ ਉਹਦੇ ਮੂੰਹਾਂ ਉਹਦੇ ਬੁੱਲ੍ਹਾਂ ਨੂੰ ਭੁੱਲ ਗਏ। ਉਹ ਦੂਰ ਫਸਲਾਂ ਵੱਲ ਝਾਕਣ ਲੱਗਾ। ਪੈਲੀਆਂ ਵਿੱਚ ਵਲ ਖਾਂਦੀਆਂ ਡੰਡੀਆਂ ਉੱਤੇ ਕੁਝ ਰਾਹੀ ਤੁਰੇ ਆਉਂਦੇ ਸਨ। ਧਿਆਨ ਨਾਲ ਬਾਰੂ ਨੇ ਨੇੜੇ ਆਉਂਦੇ ਰਾਹੀਆਂ ਵੱਲ ਤੱਕਿਆ। ਡੱਬੇ ਤੇ ਚਿੱਟੇ ਖੇਸਾਂ ਦੀਆਂ ਬੁੱਕਲਾਂ ਮਾਰੀ ਚਾਰ ਕੁ ਜੱਟ ਜਿਹੇ ਸਨ। ਬਾਰੂ ਨੇ ਸੋਚਿਆ, ਪੇਸ਼ੀ ਉੱਤੇ ਜਾਣ ਵਾਲੇ ਹੁੰਦੇ ਨੇ ਇਹੋ ਜਿਹੇ ਚੌਧਰੀ। ਉਹਨੇ ਟਾਂਗੇ ਨੂੰ ਮੋੜ ਕੇ ਉਹਨਾਂ ਵੱਲ ਨੂੰ ਜਾਂਦਿਆਂ ਆਵਾਜ਼ ਦਿੱਤੀ, ਖੰਨੇ ਜਾਣਾ ਲੰਬੜਦਾਰੋ, ਆਓ ਹੱਕੀਏ। ਸਵਾਰੀਆਂ ਨੇ ਕੁਝ ਜੱਕੋ ਤੱਕੇ ਜਿਹਾ ਕੀਤਾ ਤੇ ਫਿਰ ਵਿੱਚੋਂ ਕਿਸੇ ਆਖਿਆ, ਜਾਣਾ ਤਾਂ ਐ ਜੇ ਛੇੜ ਦਵੇਂ ਹੁਣੇ। ਹੁਣੇ ਲਓ, ਬੱਸ ਬੈਠਣ ਦੀ ਦੇਰ ਐ। ਬਾਰੂ ਨੇ ਘੋੜੇ ਦੇ ਮੂੰਹ ਕੋਲੋਂ ਲਗਾਮ ਫੜ ਕੇ ਟਾਂਗੇ ਦਾ ਮੂੰਹ ਅੱਡੇ ਵੱਲ ਨੂੰ ਘੁਮਾ ਦਿੱਤਾ। ਤਹਿਸੀਲ ਅੱਪੜਨਾ ਅਸੀਂ ਪੇਸ਼ੀ ਤੇ ਸਮਰਾਲੇ। ਉਹ ਮਖਾਂ ਬੈਠੋ ਤਾਂ ਸਹੀ, ਘੁੱਗੀ ਨਹੀਂ ਖੰਘਣ ਦਿੰਦਾ। ਸਵਾਰੀਆਂ ਟਾਂਗੇ 'ਚ ਬਹਿ ਗਈਆਂ।
ਇੱਕ ਸਵਾਰ ਦਾ ਹੋਕਾ ਦਿੰਦਿਆਂ ਬਾਰੂ ਨੇ ਟਾਂਗੇ ਨੂੰ ਅੱਡੇ ਵੱਲ ਨੂੰ ਤੋਰ ਲਿਆ। ਅਜੇ ਹੋਰ ਚਾਹੀਦੀ ਇੱਕ ਸਵਾਰੀ? ਵਿੱਚੋਂ ਇੱਕ ਸਵਾਰੀ ਨੇ ਟਾਂਗੇ ਵਾਲੇ ਨੂੰ, ਆਖਰ ਟਾਂਗੇ ਵਾਲਾ ਹੀ ਨਾ ਨਿਕਲਿਆ, ਬੁੱਝ ਕੇ ਆਖਿਆ, ਚੱਲ ਕਰ ਲੈਣ ਦੇ ਇਹਨੂੰ ਵੀ ਆਪਣਾ ਘਰ ਪੂਰਾ। ਵਿੱਚੋਂ ਹੀ ਕਿਸੇ ਨੇ ਉੱਤਰ ਦਿੱਤਾ, ਅਸੀਂ ਜਾਣੋ ਬਿੰਦ ਮਗਰੋਂ ਅੱਪੜ ਲਾਂਗੇ। ਅੱਡੇ ਤੋਂ ਬਾਰੂ ਨੇ ਟਾਂਗਾ ਬਾਜ਼ਾਰ ਵੱਲ ਭਜਾ ਲਿਆ। ਬਾਜ਼ਾਰ ਦੇ ਗੱਭੇ ਬਾਰੂ ਨੇ ਟਾਂਗੇ ਦੇ ਬੰਬ ਉੱਤੋਂ ਤਣ ਕੇ ਹੋਕਾ ਮਾਰਿਆ, ਜਾਂਦਾ ਕੋਈ ਕੱਲਾ ਸਵਾਰ ਖੰਨੇ ਵੀ ਓਏ, ਕੱਲੇ ਸਵਾਰ ਨੂੰ ਲੁੱਟਣਾ ਹੀ ਰਾਹ 'ਚ। ਬਾਜ਼ਾਰ ਵਿੱਚੋਂ ਕਿਸੇ ਉੱਚੀ ਟੋਕ ਕੇ ਬਾਰੂ ਨੂੰ ਮਸ਼ਕਰੀ ਕੀਤੀ। ਬਾਜ਼ਾਰ ਵਿੱਚ ਹਾਸਾ ਪੈ ਗਿਆ। ਬਾਰੂ ਦੇ ਚਿੱਟੇ ਦੰਦ ਤੇ ਲਾਲ ਬੁੱਟ ਦਿਖਣ ਲੱਗੇ। ਉਹਦੀਆਂ ਗੱਲ੍ਹਾਂ ਫੁੱਲ ਕੇ ਚਮਕੀਆਂ ਤੇ ਹਾਸੇ ਵਿੱਚ ਹਾਸਾ ਰਲਾ ਕੇ ਸਵਾਰ ਲਈ ਹੋਕਾ ਦਿੰਦਿਆਂ ਉਹਨੇ ਘੋੜਾ ਮੋੜ ਲਿਆ। ਅੱਡੇ ਵਿੱਚ ਆ ਕੇ ਸੜਕ ਦੇ ਇੱਕ ਪਾਸੇ ਖੰਨੇ ਦੇ ਰੁੱਖ ਟਾਂਗਾ ਲਾਇਆ ਤੇ ਆਪ ਫੜ੍ਹੀ ਵਾਲੇ ਕੋਲ ਆ ਬੈਠਾ। ਕੀਤੀ ਨਾ ਉਹੀ ਗੱਲ? ਟਾਂਗੇ ਵਾਲੇ ਨੂੰ ਟਲਿਆ ਵੇਖ ਕੇ ਇੱਕ ਸਵਾਰ ਬੋਲਿਆ, ਉਹ ਬਈ ਟਾਂਗੇ ਵਾਲਿਆ, ਸਾਨੂੰ ਹੁਣ ਐਵੇਂ ਹੈਰਾਨ ਕਰਨਾ ਹੈ? ਇੱਕ ਹੋਰ ਸਵਾਰ ਨੇ ਆਖਿਆ, ਮਖਾਂ ਅਟਕਣਾ ਨਹੀਂ ਆਪਾਂ ਨੇ ਲੰਬੜਦਾਰਾ, ਬਸ ਇੱਕ ਸਵਾਰ ਦੀ ਝਾਕ ਆ, ਆ ਗਿਆ ਚੰਗਾ, ਨਹੀਂ ਤੇ ਤੁਰ ਪਾਂਗੇ। ਬਾਰੂ ਨੇ ਦਿਲ ਧਰਾਇਆ। ਸਵਾਰੀਆਂ ਨੂੰ ਕਾਹਲੀਆਂ ਪਈਆਂ ਵੇਖ ਕੇ ਕੁੰਨਣ ਨੇ ਆਪਣੇ ਟਾਂਗੇ ਨੂੰ ਇੱਕ ਕਦਮ ਹੋਰ ਅੱਗੇ ਕਰਦਿਆਂ ਹੋਕਾ ਦਿੱਤਾ, ਚੱਲ ਚਾਰੇ ਸਵਾਰ ਲੈ ਕੇ ਤੁਰਦਾ ਖੰਨੇ ਨੂੰ। ਤੇ ਉਹ ਚੜਾਉਣ ਲਈ ਬਾਰੂ ਵੱਲ ਬਿਟ-ਬਿਟ ਝਾਕਣ ਲੱਗਾ। ਟਲ ਜਾ ਓਏ, ਟਲ ਜਾ ਨਾਈਆ, ਟਲ ਜਾ ਤੂੰ ਲੱਛਣਾਂ ਤੋਂ। ਬਾਰੂ ਨੇ ਕੁੰਨਣ ਵੱਲ ਅੱਖਾਂ ਕੱਢੀਆਂ ਤੇ ਸਵਾਰੀਆਂ ਨੂੰ ਵਰਗਲਾਉਣ ਤੋਂ ਬਚਾਉਣ ਲਈ ਉਹਨੇ ਤੀਵੀਆਂ ਤੇ ਕੁੜੀਆਂ ਕਤਰੀਆਂ ਦੀ ਆ ਰਹੀ ਰੰਗ ਬਰੰਗੀ ਟੋਲੀ ਵੱਲ ਤੱਕਦਿਆਂ ਕਿਹਾ, ਚੱਲਦੇ ਹੋ ਚੱਲਦੇ ਹਾਂ ਸਰਦਾਰੋ ਆਪਾਂ ਹੁਣ, ਬਸ ਉਹ ਆ ਗਈਆਂ ਸਵਾਰੀਆਂ। ਸਵਾਰੀਆਂ ਟੋਲੀ ਵੱਲ ਵੇਖ ਕੇ ਫਿਰ ਇੱਕ ਟਿਕ ਰਹੀਆਂ। ਟੋਲੀ ਵੱਲ ਤੱਕਦਾ ਬਾਰੂ ਸੋਚਣ ਲੱਗਾ, ਵਿਆਹ ਮੁਕਲਾਵੇ ਦੀਆਂ ਸੱਗੀਆਂ ਰੱਤੀਆਂ ਸਵਾਰੀਆਂ ਨੇ, ਜਾਣੋ ਦੋ ਟਾਂਗੇ ਭਰ ਜਾਣ, ਭਾਵੇਂ ਨਾਵਾਂ ਵੀ ਚੰਗਾ ਬਣ ਜਾਂਦੀਆਂ ਨੇ ਇਹੋ ਜਿਹੀਆਂ ਸਵਾਰੀਆਂ। ਟੋਲੀ ਨੇੜੇ ਆ ਗਈ। ਕੁਝ ਮਾਈਆਂ ਨੇ ਕੁੜੀਆਂ ਨੇ ਹੱਥਾਂ ਉੱਤੇ ਕੱਪੜਿਆਂ ਨਾਲ ਢੱਕੇ ਹੋਏ ਗੋਲੇ ਬੋਹੀਏ ਤੇ ਥਾਲ ਚੁੱਕੇ ਹੋਏ ਸਨ। ਪਿੱਛੇ ਕੁਝ ਘੁੰਡ ਵਾਲੀਆਂ ਵਹੁਟੀਆਂ ਤੇ ਨਿੱਕੀਆਂ ਨਿੱਕੀਆਂ ਕੁੜੀਆਂ ਸਨ। ਬਾਰੂ ਨੇ ਅੱਗੇ ਵੱਧ ਕੇ ਧੀਆਂ ਵਰਗਾ ਪੁੱਤ ਬਣਦਿਆਂ ਇੱਕ ਮਾਈ ਨੂੰ ਆਖਿਆ, ਆਓ ਮਾਈ ਜੀ, ਤਿਆਰ ਹੈ ਟਾਂਗਾ, ਬਸ ਤੁਹਾਨੂੰ ਹੀ ਉਡੀਕਦਾ ਸੀ, ਬੈਠੋ ਖੰਨੇ ਨੂੰ। ਵੇ ਨਾ ਵੀਰ, ਮਾਈ ਨੇ ਸਰਸਰੀ ਆਖਿਆ, ਅਸੀਂ ਤਾਂ ਮੱਠਾ ਮੱਥਾ ਟੇਕਣ ਚੱਲੀਆਂ ਮਾਤਾ ਦੇ ਸਥਾਨਾਂ ਤੇ। ਚੰਗਾ ਮਾਈ ਚੰਗਾ, ਬਾਰੂ ਹੱਸ ਕੇ ਛੱਥਾ ਜਿਹਾ ਪੈ ਗਿਆ। ਉਹ ਬਾਈ ਤੁਰੇਗਾ ਨਹੀਂ?
ਸਵਾਰੀਆਂ ਨੂੰ ਕਿੱਥੇ ਟੇਕ ਹੁੰਦੀ ਹੈ ਤੇ ਹਰ ਘੜੀ ਬਾਰੂ ਵੀ ਉਹਨਾਂ ਨੂੰ ਕਿਹੜੀਆਂ ਜੁਗਤਾਂ ਨਾਲ ਟਾਲੀ ਜਾਂਦਾ। ਹਾਰ ਕੇ ਉਹਨੇ ਸਾਫ਼ ਗੱਲ ਕੀਤੀ, ਚੱਲਦੇ ਆਂ ਬਾਬਾ, ਆ ਲੈਣ ਦੇ ਇੱਕ ਸਵਾਰ, ਕੁਝ ਭਾੜਾ ਤਾਂ ਬਣ ਲੈ। ਤੂੰ ਆਪਣਾ ਭਾੜਾ ਬਣਾ, ਸਾਡੀ ਤਰੀਕ ਖੁੰਝੂ। ਸਵਾਰੀਆਂ ਵੀ ਸੱਚੀਆਂ ਸਨ। ਕੁੰਨਣ ਨੇ ਫੇਰ ਛੇੜ ਕਰਦਿਆਂ ਸੁਣਾ ਕੇ ਆਖਿਆ, ਸਧਾਰਨ ਹੁੰਦੇ ਨੇ ਬਾਜੇ ਲੋਕ, ਕਿੱਥੇ ਫਸ ਗਏ। ਅਬਲਾ ਤੁਰਦਾ ਨਹੀਂ, ਜੇ ਤੁਰਿਆ ਤਾਂ ਕਿਤੇ ਮੂਧਾ ਪਿਆ ਹੋਊ, ਪੈਰ ਪੈਰ ਤੇ ਨਹੁੰ ਲੈਂਦਾ ਘੋੜਾ, ਜੇ ਉੱਠ ਖੜਿਆ ਤਾਂ ਗੈਬ ਚੜ੍ਹ ਜੂ, ਸਿਰੇ ਲੱਗਦਾ ਨਹੀਂ। ਸਵਾਰੀਆਂ ਕੰਨਾਂ ਦੀਆਂ ਕੱਚੀਆਂ ਹੁੰਦੀਆਂ ਨੇ। ਬਾਰੂ ਨੂੰ ਇੱਕ ਚੜ੍ਹੇ ਤੇ ਇੱਕ ਉਤਰੇ, ਪਰ ਉਹ ਛੇੜ ਨੂੰ ਅਜੇ ਵੀ ਜਰਦਿਆਂ ਕੁੰਦਨ ਵੱਲ ਕੌੜਾ ਝਾਕ ਕੇ ਬੋਲਿਆ, ਉਹ ਨਾਈਆ ਨਾਈਆ, ਮੌਤ ਗੱਲਾਂ ਕਰਾਉਂਦੀ ਐ ਤੇਰੀ। ਗੱਡੀ ਤਾਂ ਸੰਵਰਾ ਲਿਆ ਕਰ ਪਹਿਲਾਂ ਮਾਂ ਕੋਲੋਂ ਜਾ ਕੇ, ਟਿਚਕੂ ਟਿਚਕੂ ਕਰਦੀ ਐ, ਇੱਥੇ ਭੌਂਕੀ ਜਾਨਾ ਖੜਾ ਗੁਟਾਰ ਜਾਤ। ਲੋਕ ਹੱਸਣ ਲੱਗੇ, ਪਰ ਜਿਹੜੀ ਹਾਲਤ ਬਾਰੂ ਦੀ ਸੀ ਉਹੀ ਕੁੰਦਨ ਤੇ ਹੋਰ ਟਾਂਗੇ ਵਾਲਿਆਂ ਦੀ ਵੀ। ਕਿਸ ਨੂੰ ਨਹੀਂ ਸਵਾਰੀਆਂ ਚਾਹੀਦੀਆਂ? ਕਿੰਨੇ ਘੋੜੇ ਤੇ ਟੱਬਰ ਦਾ ਢਿੱਡ ਨਹੀਂ ਤੋਰਨਾ। ਨਾ ਬਾਰੂ ਵਿੱਚੋਂ ਤੁਰੇ ਤੇ ਨਾ ਕਿਸੇ ਹੋਰ ਨੂੰ ਤੁਰਨ ਦੇਵੇ। ਸਬਰ ਦੀ ਵੀ ਕੋਈ ਚੀਜ਼ ਹੈ, ਆਪੋ ਆਪਣੇ ਭਾਗ ਨੇ। ਮੰਦਾ ਠੰਡਾ ਬਣਿਆ ਹੋਇਆ, ਚਾਰੇ ਲੀਕੇ ਤੁਰ ਜਾਵੇ, ਕਿਸੇ ਹੋਰ ਨੂੰ ਵੀ ਰੋਜ਼ੀ ਕਮਾਉਣ ਦੇਵੇ। ਕਿੱਥੇ ਕਲਾਲ ਅੜਿਆ ਖੜਾ ਹੈ ਮਣੇ ਵਾਂਗੂ ਮੂਹਰੇ। ਕੁੰਦਨ ਨੇ ਆਪਣੀ ਜੜ ਉੱਤੇ ਆਪੇ ਟੱਕ ਲਾਉਂਦਿਆਂ ਖਿੱਚ ਕੇ ਹੋਕਾ ਮਾਰਿਆ, ਚੱਲ ਚਾਰੇ ਲੀਕੇ ਤੁਰਦਾ ਖੰਨੇ ਨੂੰ ਬੰਬੂ ਕਾਟ, ਚੱਲ ਜਾਂਦਾ ਮਿੰਟਾਂ ਸਕਿੰਟਾਂ 'ਚ ਖੰਨੇ, ਚੱਲ ਭਾੜਾ ਵੀ ਤਿੰਨ ਤਿੰਨ ਆਨੇ। ਤੇ ਟਾਂਗਾ ਉਹਨੇ ਕਦਮ ਹੋਰ ਅੱਗੇ ਨੂੰ ਕਰ ਲਿਆ। ਸਵਾਰੀਆਂ ਬਾਰੂ ਦੀਆਂ ਅੱਗੇ ਅੱਕੀਆਂ ਹੋਈਆਂ ਸਨ ਤੇ ਸਵਾਰੀਆਂ ਕਿਸੇ ਦੀਆਂ ਬੰਨੀਆਂ ਹੋਈਆਂ ਵੀ ਨਹੀਂ ਹੁੰਦੀਆਂ। ਬਾਰੂ ਦੀਆਂ ਸਵਾਰੀਆਂ ਵਿਗੜ ਕੇ ਟਾਂਗੇ 'ਚੋਂ ਲਹਿਣ ਲੱਗੀਆਂ। ਬਾਰੂ ਨੇ ਗੁੱਸੇ ਵਿੱਚ ਲਲਕਾਰ ਕੇ ਕੁੰਦਨ ਨੂੰ ਮਾਂ ਦੀ ਗਾਲ ਕੱਢੀ ਤੇ ਆਪਣੀ ਧੋਤੀ ਦਾ ਲਾਂਗੜ ਮਾਰ ਕੇ ਆਖਿਆ, ਉੱਤਰ ਪੁੱਤ ਹੇਠਾਂ ਟਾਂਗੇ ਤੋਂ। ਕੁੰਦਨ ਬਾਬੂ ਨੂੰ ਗੁੱਸੇ ਵਿੱਚ ਤਣਿਆ ਵੇਖ ਕੇ ਜਰਕ ਤਾਂ ਗਿਆ, ਪਰ ਉਹ ਟਾਂਗੇ ਉੱਤੋਂ ਹੇਠਾਂ ਉਤਰ ਆਇਆ ਤੇ ਬੋਲਿਆ, ਮੂੰਹ ਸੰਭਾਲ ਕੇ ਕੱਢੀਂ ਓਏ ਗਾਲ ਕਲਾਲਾ। ਬਾਰੂ ਨੇ ਇੱਕ ਗਾਲ ਹੋਰ ਕੱਢ ਦਿੱਤੀ ਤੇ ਹੱਥ ਵਿੱਚ ਫੜੀ ਪ੍ਰੈਣੀ ਉੱਤੇ ਉਂਗਲਾਂ ਜੋੜ ਕੇ ਆਖਿਆ, ਪਹੀਏ ਦੇ ਗਜਾਂ ਚੋਂ ਲੰਘਾ ਦੂੰ ਸਾਲੇ ਨੂੰ ਤੀਰਾ ਕਰਕੇ, ਤੂੰ ਹੱਥ ਤਾਂ ਲਾ ਕੇ ਵੇਖ। ਕੁੰਨਣ ਅੱਗੋਂ ਅੰਦਰੋਂ ਡਰਦਾ ਸੀ ਪਰ ਉੱਤੋਂ ਭੜਕਦਾ ਸੀ। ਉਹ ਮਖਾਂ ਮਿਟ ਜਾ ਤੂੰ, ਮਿਟ ਜਾ ਨਾਈਆ, ਲਹੂ ਦਾ ਤੁਬਕਾ ਨਹੀਂ ਡੁੱਲਣ ਦਊਂਗਾ ਭੁੰਜੇ, ਸੀਰਵੇਂ ਪੀ ਜੂ। ਬਾਰੂ ਨੂੰ ਖਿਝ ਸੀ ਕਿ ਕੁੰਦਨ ਉਹਨੂੰ ਕਿਉਂ ਨਹੀਂ ਬਰਾਬਰ ਗਾਲ ਕੱਢ ਬੈਠਦਾ। ਸਵਾਰੀਆਂ ਆਲੇ ਦੁਆਲੇ ਖੜੀਆਂ ਦੋਵਾਂ ਦੇ ਮੂੰਹ ਵੱਲ ਤੱਕਦੀਆਂ ਸਨ। ਉਹ ਤੈਨੂੰ ਮੈਂ ਕੀ ਕਿਹਾ, ਤੂੰ ਨਾਸਾਂ ਫੁਲਾਉਣਾ ਵਾਧੂ, ਕੁੰਨਣ ਨੇ ਜਰਾ ਕੁ ਡਟ ਕੇ ਆਖਿਆ। ਸਵਾਰੀਆਂ ਪੱਟਦਾ ਤੂੰ ਮੇਰੀਆਂ, ਮੈਂ ਤਾਂ ਹਾਕਾਂ ਮਾਰਦਾ, ਤੂੰ ਬੰਨ੍ਹ ਲੈ ਸਵਾਰੀਆਂ। ਮੈਂ ਸਵੇਰ ਦਾ ਵੇਖਦਾ ਤੇਰੇ ਮੂੰਹ ਕੰਨੀ, ਬੋਦੀਆਂ ਪੁੱਟ ਦੂੰ। ਪੱਟ ਦੇਗਾ ਤੂੰ ਬੋਦੀਆਂ, ਕੁੰਦਨ ਬਰਾਬਰ ਜਿੱਦਣ ਲੱਗਾ। ਸਵਾਰੀਆਂ ਬਿਠਾਏਗਾ ਤੂੰ ਮੇਰੀਆਂ।
ਆਹੋ, ਬਿਠਾਊਂਗਾ। ਤੇ ਬਿਠਾ ਫੇਰ। ਬਾਰੂ ਨੇ ਹੂਰਾ ਉੱਗਰ ਲਿਆ। ਆ ਬਾਬਾ, ਕੁੰਦਨ ਨੇ ਇੱਕ ਸਵਾਰ ਨੂੰ ਮੋਢੇ ਤੋਂ ਫੜਿਆ। ਬਾਰੂ ਨੇ ਝੱਟ ਕੁੰਦਨ ਨੂੰ ਝੱਗੇ ਦੇ ਗਲਾਵੇਂ ਤੋਂ ਫੜ ਲਿਆ। ਕੁੰਦਨ ਨੇ ਵੀ ਬਾਰੂ ਨੂੰ ਹੱਥ ਲਾ ਲਏ। ਦੋਵੇਂ ਉਲਝ ਪਏ। ਫੜੋ ਛਡਾਈ ਹੋਣ ਲੱਗ ਪਈ। ਅਖੀਰ ਹੋਰ ਟਾਂਗੇ ਵਾਲਿਆਂ ਤੇ ਸਵਾਰੀਆਂ ਨੇ ਦੋਵਾਂ ਨੂੰ ਛੁਡਾ ਦਿੱਤਾ ਤੇ ਅੱਡੇ ਦੇ ਠੇਕੇਦਾਰ ਨੇ ਦੋਵਾਂ ਨੂੰ ਘੂਰ ਘੱਪ ਕੇ ਚੁੱਪ ਕਰਾ ਦਿੱਤਾ। ਸਾਰੇ ਲੋਕਾਂ ਇਹੋ ਆਖਿਆ ਕਿ ਸਵਾਰੀਆਂ ਬਾਰੂ ਦੇ ਹੀ ਟਾਂਗੇ 'ਚ ਬੈਠਣ, ਤਿੰਨ ਤੁੰਨ ਆਨੇ ਐਵੇਂ ਵਾਧੂ ਦੀ ਗੱਲ ਹੈ, ਕਿਸੇ ਲੈਣੇ ਨਾ ਦੇਣੇ। ਕੁੰਦਨ ਨੂੰ ਸਾਰਿਆਂ ਥੋੜ੍ਹੀ ਜਿਹੀ ਫਿੱਟ ਲਾਹਨਤੀ ਦਿੱਤੀ ਤੇ ਸਵਾਰੀਆਂ ਮੁੜ ਕੇ ਬਾਰੂ ਦੇ ਟਾਂਗੇ 'ਚ ਬਹਿ ਗਈਆਂ। ਬਾਰੂ ਨੂੰ ਅੱਕਿਆ ਤੇ ਦੁਖੀ ਹੋਇਆ ਵੇਖ ਕੇ ਸਾਰਿਆਂ ਨੂੰ ਹੁਣ ਉਹਦੇ ਨਾਲ ਹਮਦਰਦੀ ਜਿਹੀ ਹੋ ਗਈ ਸੀ। ਸਾਰੇ ਰਲ ਮਿਲ ਕੇ ਉਹਦਾ ਟਾਂਗਾ ਭਰਵਾ ਕੇ ਤਰਾਉਣਾ ਚਾਹੁੰਦੇ ਸਨ। ਸਵਾਰੀਆਂ ਨੇ ਵੀ ਕਹਿ ਦਿੱਤਾ ਕਿ ਚਲੋ ਉਹ ਹੋਰ ਘੜੀ ਪਛੜ ਲੈਣਗੇ, ਇਹ ਆਪਣਾ ਘਰ ਪੂਰਾ ਕਰ ਲਵੇ, ਇਹਨੇ ਵੀ ਪਸ਼ੂ ਦਾ ਢਿੱਡ ਭਰ ਕੇ ਰੋਟੀ ਖਾਣੀ ਹੈ ਗਰੀਬ ਨੇ। ਇੰਨੇ ਨੂੰ ਬਾਜ਼ਾਰ ਵੱਲੋਂ ਆਉਂਦੇ ਪੁਲਿਸ ਦੇ ਹੌਲਦਾਰ ਨੇ ਨੇੜੇ ਆਉਂਦਿਆਂ ਪੁੱਛਿਆ, ਓਏ ਓਏ ਟਾਂਗਾ ਹੈ ਤਿਆਰ ਕੋਈ ਖੰਨੇ ਦਾ ਮੁੰਡਿਓ? ਪਰ ਭਰ ਲਈ ਬਾਰੂ ਨੇ ਸੋਚਿਆ, ਆ ਗਈ ਮੁਫਤ ਦੀ ਬਗਾਰ, ਨਾ ਪੈਸਾ ਨਾ ਧੇਲਾ। ਪਰ ਝੱਟ ਹੀ ਉਹਨੇ ਸੋਚਿਆ ਕਿ ਨਾ ਤਾਂ ਪੁਲਿਸ ਨੂੰ ਕਰਨੀ ਹੁੰਦੀ, ਸਵਾਰੀਆਂ ਤਾਂ ਦੋ ਦੀ ਥਾਂ ਵੱਧ ਵੀ ਬਿਠਾ ਲਊਗਾ, ਇਹਦੇ ਕਰਕੇ ਨਹੀਂ ਤਾਂ ਭਾੜਾ ਦਊ ਨਾ ਸਹੀ। ਤੇ ਬਾਰੂ ਨੇ ਆਖਿਆ, ਆਓ ਹੌਲਦਾਰ ਜੀ, ਤਿਆਰ ਹੀ ਖੜਾ ਟਾਂਗਾ, ਬੈਠੋ ਮੂਹਰੇ। ਹੌਲਦਾਰ ਟਾਂਗੇ ਵਿੱਚ ਬਹਿ ਗਿਆ। ਬਾਰੂ ਨੇ ਇੱਕ ਸਵਾਰ ਲਈ ਇੱਕ ਦੋ ਤਕੜੇ ਹੁੱਕੇ ਲਾਏ। ਇੱਕ ਲਾਲਾ ਬਾਜ਼ਾਰ ਵੱਲੋਂ ਆਇਆ ਤੇ ਬਿਨਾਂ ਪੁੱਛੇ ਬਾਰੂ ਦੇ ਟਾਂਗੇ 'ਚ ਚੜ੍ਹ ਗਿਆ। ਦੋ ਕੁ ਬੁੱਢੀਆਂ ਜਿਹੀਆਂ ਅੱਡੇ ਵੱਲ ਸੜਕੋਂ ਸੜਕ ਆ ਰਹੀਆਂ ਸਨ। ਬਾਰੂ ਨੇ ਕਾਹਲੀ ਨਾਲ ਆਵਾਜ਼ ਮਾਰ ਕੇ ਪੁੱਛਿਆ, ਮਾਈ ਖੰਨੇ ਜਾਣਾ? ਬੁੱਢੀਆਂ ਛੇਤੀ ਛੇਤੀ ਪੈਰ ਪੁੱਟਣ ਲੱਗੀਆਂ ਤੇ ਇੱਕ ਨੇ ਹੱਥ ਹੁਲਾਰ ਕੇ ਆਖਿਆ, ਵੇ ਵੀਰ ਖੜ੍ਹੀਂ, ਛੇਤੀ ਕਰੋ ਮਾਈ ਛੇਤੀ। ਬਾਰੂ ਨੇ ਜਿਵੇਂ ਪੈਰ ਮੱਚਦੇ ਸਨ। ਬੁੱਢੀਆਂ ਛੇਤੀ ਛੇਤੀ ਆ ਕੇ ਟਾਂਗੇ 'ਚ ਬੈਠਣ ਲੱਗੀਆਂ। ਵੇ ਭਾਈ ਕੀ ਲਏਗਾ? ਉਹ ਬਹਿ ਜਾਓ ਮਾਈ ਕੇਰਾਂ ਝੱਟ, ਥੋਥੋਂ ਵੱਧ ਨਹੀਂ ਮੰਗਦਾ। ਅੱਠਾਂ ਸਵਾਰੀਆਂ ਨਾਲ ਟਾਂਗਾ ਭਰ ਗਿਆ। ਦੋ ਰੁਪਈਏ ਬਣ ਗਏ ਸਨ। ਤੁਰਦੇ ਤੁਰਾਉਂਦਿਆਂ ਕੋਈ ਹੋਰ ਭੇਜ ਦੂ ਮਾਲਕ, ਦੋ ਫੇਰੇ ਲੱਗ ਜਾਣ ਇਸੇ ਤਰ੍ਹਾਂ। ਬਾਰੂ ਨੇ ਠੇਕੇਦਾਰ ਨੂੰ ਮਸੂਲ ਦਿੱਤਾ, ਲੈ ਬਈ ਹੁਣ ਨਾ ਪਾਂਧਾ ਪੁੱਛ। ਪਹਿਲੀਆਂ ਸਵਾਰੀਆਂ ਵਿੱਚੋਂ ਇੱਕ ਨੇ ਕਿਹਾ, ਲਓ ਜੀ ਬੱਸ ਲੈਨੇ ਆ ਰੱਬ ਦਾ ਨਾਂ। ਬਾਰੂ ਘੋੜੇ ਦੀ ਪਿੱਠ ਉੱਤੇ ਥਾਪੀ ਮਾਰ ਕੇ ਬੰਬ ਨਾਲੋਂ ਰਸ ਰੱਸਾ ਖੋਲ੍ਹਣ ਹੀ ਲੱਗਾ ਸੀ ਕਿ ਫੇਰ ਉਹਨੂੰ ਚੇਤਾ ਆਇਆ ਕਿ ਇੱਕ ਸਿਗਰਟ ਹੀ ਲੈ ਲੈ। ਇੱਕ ਪਲ ਲਈ ਖਿਆਲ ਵਿੱਚ ਉਹਨੇ ਆਪਣੇ ਆਪ ਨੂੰ ਟੱਪ ਟੱਪ ਟੁਰਦੇ ਟਾਂਗੇ ਦੇ ਬੰਬ ਉੱਤੇ ਤਣ ਕੇ ਬੈਠਿਆਂ ਧੂੰਏਂ ਦੇ ਫਰਾਟੇ ਮਾਰਦਾ ਤੱਕਿਆ ਤੇ ਉਹ ਭਰੇ ਹੋਏ ਟਾਂਗੇ ਨੂੰ ਛੱਡ ਕੇ ਕੈਂਚੀ ਦੀ ਸਿਗਰਟ ਖਰੀਦਣ ਲਈ ਫੜ੍ਹੀ ਵਾਲੇ ਕੋਲ ਚਲਾ ਗਿਆ।
ਭੁੱਖੀ ਡੈਣ ਵਾਂਗ ਝੱਟ ਅੰਬਾਲਿਓਂ ਲੁਧਿਆਣੇ ਜਾਣ ਵਾਲੀ ਬੱਸ ਟਾਂਗੇ ਦੇ ਸਿਰ ਉੱਤੇ ਆ ਖੜ੍ਹੀ ਹੋਈ। ਪਲੋ ਪਲੀ ਵਿੱਚ ਟਾਂਗੇ ਤੋਂ ਸਵਾਰੀਆਂ ਲਹਿ ਕੇ ਬੱਸ ਦੇ ਵੱਡੇ ਢਿੱਡ ਵਿੱਚ ਖੱਪ ਗਈਆਂ। ਅੱਡੇ ਵਿੱਚ ਹੁੰਜਾ ਫੇਰ ਕੇ ਡੈਣ ਵਾਂਗ ਚੰਘਿਆੜਦੀ ਬੱਸ ਅੱਗੇ ਤੁਰ ਗਈ। ਧੂੰਏਂ ਦੀ ਸੜਿਆਣ ਤੇ ਉੱਡੀ ਹੋਈ ਧੂੜ ਉਹਦੇ ਮੂੰਹ ਉੱਤੇ ਪੈ ਰਹੀ ਸੀ। ਬਾਰੂ ਨੇ ਅੱਡੇ ਦੇ ਵਿਚਕਾਰ ਪੁਰਾਣੀ ਉੱਚੀ ਕਰਕੇ ਦਿਲ ਤੇ ਸਰੀਰ ਦੇ ਪੂਰੇ ਜ਼ੋਰ ਨਾਲ ਇੱਕ ਵਾਰ ਫੇਰ ਹੋਕਾ ਮਾਰਿਆ, "ਉਹ ਜਾਂਦਾ ਹੈ ਕੋਈ ਇੱਕ ਸਵਾਰ ਖੰਨੇ ਦਾ ਬਈ ਉਹ?" ਸੋ ਇਹ ਸੀ Santokh Singh Dhir ਹੋਰਾਂ ਦੀ ਲਿਖੀ ਹੋਈ ਕਹਾਣੀ ਕੋਈ ਇੱਕ ਸਵਾਰ, ਜਿਹੜੀ ਅਸੀਂ ਸੁਣੋ ਕਹਾਣੀ ਪ੍ਰੋਗਰਾਮ ਵਿੱਚ ਤੁਹਾਡੇ ਲਈ ਪੇਸ਼ ਕੀਤੀ। ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।